ਹਾਂਜੀ ਸੰਗਤ ਜੀ, ਅੱਜ ਬੜੀ ਵੱਡੀ ਪੰਥਕ ਖਬਰ ਆ ਰਹੀ ਹੈ ਦੁਪਹਿਰ ਦੀ ਕਿ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ, ਜਿਹੜੇ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਪਿਛਲੇ ਲਗਭਗ ਤੀਹ ਸਾਲ ਤੋਂ ਬੰਦ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦੀ ਕਹਿੰਦੇ ਬਿਲਕੁਲ ਤਿਆਰੀ ਚੱਲ ਰਹੀ ਹੈ। ਅਕਾਲੀ ਦਲ ਦੇ ਵੱਲੋਂ ਕਹਿੰਦੇ ਸਹਿਮਤੀ ਹੋ ਚੁੱਕੀ ਹੈ ਤੇ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲੱਗਣ ਦੀ ਸੰਭਾਵਨਾ ਬਣ ਸਕਦੀ ਹੈ। ਸੋ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ, ਉਦੋਂ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਸੱਤ ਲੱਖ ਬੰਦੇ ਦੇ ਵੱਲੋਂ ਸਰਬੱਤ ਖਾਲਸਾ ਦੇ ਵਿੱਚ ਜਥੇਦਾਰ ਚੁਣ ਲਿਆ ਗਿਆ ਸੀ। ਕੀ ਸਿੱਖ ਕੌਮ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਕੋਈ ਰਿਹਾ ਕਰਵਾਇਆ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਕੋਈ ਤਕੜਾ ਮੋਰਚਾ ਅਕਾਲੀ ਦਲ ਨੇ, ਸਾਰੀਆਂ ਪੰਥਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਲਾਇਆ? ਜੇਕਰ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਤੇ ਉਸ ਮੋਰਚੇ ਦਾ ਵਿਰੋਧ ਕਿਹਨੇ ਕੀਤਾ? ਉਸ ਮੋਰਚੇ ਦੇ ਵਿੱਚ ਕਿਉਂ ਨਹੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਾਰੀਆਂ ਜਥੇਬੰਦੀਆਂ ਨੇ ਸਹਿਯੋਗ ਕੀਤਾ ਤਾਂ ਕਿ ਜਿਹੜੇ ਬੰਦੀ ਸਿੰਘ ਉਹ ਜੇਲ੍ਹਾਂ ਤੋਂ ਬਾਹਰ ਆ ਜਾਣ? ਦੋਸਤੋ, ਮਗਰਮੱਛ ਦੇ ਹੰਝੂ ਵਹਾਉਣ ਦਾ ਕੋਈ ਫਾਇਦਾ ਨਹੀਂ। ਪਹਿਲਾਂ ਜਿਹੜੇ ਜਥੇਦਾਰ ਲਾਏ, ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਅਸੀਂ ਬਾਹਰ ਲਿਆ ਸਕੇ, ਬੰਦੀ ਸਿੰਘਾਂ ਵਾਸਤੇ ਕੋਈ ਸੰਘਰਸ਼ ਕਰ ਸਕੇ? ਬਿਲਕੁਲ ਨਹੀਂ ਕਰ ਸਕੇ, ਫੇਲ ਹੋਇਆ ਸਭ ਕੁਝ। ਤੇ ਅੱਜ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਛੱਡ ਕੇ ਅੱਗੇ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਨਾਂ ਨੂੰ ਅਸੀਂ ਪੇਸ਼ ਕਰ ਕਰ ਦਿੱਤਾ ਹੈ। ਕੀ ਇਹ ਬੰਦੀ ਸਿੰਘਾਂ ਦੇ ਵਿੱਚ ਲੜਾਈ ਤੇ ਕਲੇਸ਼ ਪਵਾਉਣ ਦਾ ਕਾਰਨ ਨਹੀਂ ਬਣੇਗਾ? ਜਾਂ ਕੀ ਬੰਦੀ ਸਿੰਘ ਕੋਈ ਛੋਟੇ ਵੱਡੇ ਆ ਉਹਨਾਂ ਦੀ ਕੁਰਬਾਨੀ ਆਪਸ ਵਿੱਚ ਦੀ? ਜਿਹੜਾ ਭਾਈ ਤਾਰਾ, ਭਾਈ ਭਿਉਰਾ, ਹੋਰ ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਐ, ਫਿਰ ਉਹਨਾਂ ਨੂੰ ਜਥੇਦਾਰ, ਉਹਨਾਂ ਦੇ ਮਨ ਦੇ ਵਿੱਚ ਨਹੀਂ ਇਹ ਗੱਲ ਆਵੇਗੀ ਕਿ ਜੇਕਰ ਇਹਨਾਂ ਨੂੰ ਜਥੇਦਾਰ ਲਾ ਦਿੱਤਾ ਤੇ ਸਾਡੇ ਨਾਂ ਤੇ ਕਿਉਂ ਨਹੀਂ ਵਿਚਾਰ ਕੀਤਾ ਗਿਆ? ਦੋਸਤੋ, ਇਹ ਬੰਦੀ ਸਿੰਘਾਂ ਦੇ ਵਿੱਚ ਇੱਕ ਕਲੇਸ਼ ਪਵਾਉਣ ਵਾਲੀ ਗੱਲ ਹੈ, ਝਗੜਾ ਕਰਨ ਵਾਲੀ ਗੱਲ ਹੈ। ਜੇਕਰ ਅਸੀਂ ਸੁਹਿਰਦ ਹੈ, ਅਸੀਂ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜਥੇਦਾਰ ਲਾਉਣ ਦੀ ਥਾਂ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਈਏ। ਹਾਂ, ਅਸੀਂ ਕਾਗਜ਼ਾਂ ਦੇ ਵਿੱਚ ਉਹਨੂੰ ਜਥੇਦਾਰ ਲਾ ਦਿਆਂਗੇ, ਲੱਗ ਜੇਗਾ। ਕੀ ਇਹਦੇ ਨਾਲ ਕੌਮ ਦਾ ਕੀ ਸਵਰੇਗਾ? ਇਹਦੇ ਨਾਲ ਦੋਸਤੋ ਸਿੱਖ ਕੌਮ ਦਾ ਕੀ ਭਲਾ ਹੋਣ ਵਾਲਾ ਹੈ? ਕੀ ਉਹ ਜੇਲ੍ਹ ਦੇ ਵਿੱਚ ਬੈਠੇ ਬਾਕੀ ਦੇ ਬੰਦੀ ਸਿੰਘਾਂ ਨੂੰ ਛੁਡਾ ਲੈਣਗੇ? ਜਾਂ ਜੇਕਰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਕੋਈ ਉਹ ਹੁਕਮ ਦੇ ਦੇਣਗੇ ਸੰਘਰਸ਼ ਦਾ, ਜਾਂ ਫਿਰ ਉਹਨਾਂ ਦੇ ਜੇਲ੍ਹ ਦੇ ਵਿੱਚ ਬੈਠਿਆਂ ਦੇ ਬਚਨ ਪੁਗਾ ਦਿੱਤੇ ਜਾਣਗੇ? ਬੜਾ ਔਖਾ ਹੁੰਦਾ ਹੈ। ਇਹਦੇ ਨਾਲੋਂ ਚੰਗਾ ਸੀ ਕੋਈ ਕੁਰਬਾਨੀ ਵਾਲਾ ਸਿੰਘ। ਪੰਜਾਬ ਦੇ ਵਿੱਚ ਕੁਰਬਾਨੀ ਵਾਲੇ ਸਿੰਘਾਂ ਦੀ ਕੋਈ ਘਾਟ ਨਹੀਂ, ਬੜੇ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਚੁੱਕੇ ਐ। ਬੜੇ ਸਿੰਘ ਐ ਜਿਨ੍ਹਾਂ ਨੇ ਵੀਹ ਵੀਹ ਸਾਲ ਆਪਣੇ ਜੇਲ੍ਹਾਂ ਵਿੱਚ ਗੁਜ਼ਾਰੇ ਐ ਤੇ ਅੱਜ ਉਹ ਪੰਜਾਬ ਦੀ ਧਰਤੀ ਤੇ ਨੇ, ਬਾਹਰ ਨੇ। ਉਹਨਾਂ ਦੇ ਵਿੱਚੋਂ ਕੋਈ ਜਥੇਦਾਰ ਬਣਾ ਲੈਂਦੇ ਤੇ ਉਹ ਜਥੇਦਾਰ ਦੀ ਅਗਵਾਈ ਲੈ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰੇ ਦੀ ਰਿਹਾਈ ਕਰਵਾਉਂਦੇ, ਸੰਘਰਸ਼ ਕਰਦੇ। ਇਹਦੇ ਵਿੱਚੋਂ ਕੀ ਨਿਕਲੇਗਾ? ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਲਾਇਆ ਗਿਆ ਅਕਾਲ ਤਖਤ ਦਾ। ਕੀ ਦੋਸਤੋ ਕੋਈ ਪ੍ਰਾਪਤੀ ਅੱਜ ਤੱਕ ਹੋਈ? ਤੇ ਜਿਹੜੇ ਬਾਅਦ ਦੇ ਵਿੱਚ ਜਥੇਦਾਰ ਲਾਏ ਸੀ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਭਾਈ ਧਿਆਨ ਸਿੰਘ ਮੰਡ, ਉਹਨਾਂ ਨੇ ਕੌਮ ਨੂੰ ਕਿੱਡੀ ਵੱਡੀ ਨਮੋਸ਼ੀ ਦਿੱਤੀ। ਚਾਹੇ ਉਹਨਾਂ ਦਾ ਮਨ ਸਾਫ਼ ਹੋਵੇ ਬਿਲਕੁਲ, ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਮੋਰਚਾ ਵੇਚਿਆ, ਪਰ ਉਹਨਾਂ ਨੇ ਕਿਉਂ ਚੱਕਿਆ ਮੋਰਚਾ, ਕਿਉਂ ਗਲਤੀ ਖਾਧੀ ਬਰਗਾੜੀ ਦੀ ਧਰਤੀ ਤੋਂ? ਸਾਰੇ ਲੋਕ ਉਹਨਾਂ ਨਾਲ ਜੁੜ ਗਏ ਸੀ, ਪੰਜਾਬ ਦੇ ਵੱਡੇ ਜਥੇ ਜਾਣ ਲੱਗੇ ਸੀ, ਪਰ ਉਹ ਆਪਣੇ ਆਪ ਹੀ ਨਾ ਕਿਸੇ ਦੀ ਰਾਏ ਕੀਤੀ, ਨਾ ਕਿਸੇ ਨਾਲ ਗੱਲ ਕਰੀ। ਕਾਂਗਰਸ ਦੇ ਸਰਕਾਰ ਦੇ ਰੰਧਾਵੇ ਵਰਗੇ ਮੰਤਰੀਆਂ ਦੇ ਝਾਂਸੇ ਦੇ ਵਿੱਚ ਆ ਕੇ ਉਹ ਆਪਣਾ ਚੱਕ ਕੇ ਜੁੱਲੀ ਤਪੜਾ ਘਰੇ ਜਾ ਵੜਿਆ ਤੇ ਸਾਰੇ ਸਿੱਖ ਕੌਮ ਨੂੰ ਨਮੋਸ਼ੀ ਝੱਲਣੀ ਪਈ। ਉਹਨਾਂ ਨੂੰ ਕਾਰਜਕਾਰੀ ਜਥੇਦਾਰ ਲਾਇਆ ਸੀ ਭਾਈ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ ਵਿੱਚ। ਕੀ ਉਹਨਾਂ ਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਪੁਗਾਈ? ਨਹੀਂ ਪੁਗਾਈ। ਤੇ ਦੂਜੇ ਜਥੇਦਾਰ ਕੌਣ ਸੀ?
ਸਰਦਾਰ ਬਲਜੀਤ ਸਿੰਘ ਦਾਦੂਵਾਲ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ, ਦਮਦਮਾ ਸਾਹਿਬ ਦੇ ਜਥੇਦਾਰ ਲਾਏ ਸੀ। ਅਮਰੀਕ ਸਿੰਘ ਅਜਨਾਲਾ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਵੀ ਕਹਿ ਦਿੱਤਾ ਸਾਥੋਂ ਨਹੀਂ ਕੰਮ ਚੱਲਦਾ, ਅਸਤੀਫਾ ਦੇ ਦਿੱਤਾ। ਕੀ ਫਾਇਦਾ ਇਹੋ ਜਿਹੀ ਹਾਸੀ ਕਰਵਾਏ ਦਾ ਸੰਸਾਰ ਦੇ ਵਿੱਚ, ਕੀ ਫਾਇਦਾ? ਸਿੱਖਾਂ ਨੂੰ ਨਮੋਸ਼ੀ ਝੱਲਣੀ ਪੈ ਰਹੀ ਹੈ। ਸਿੱਖ ਕੌਮ ਦੇਖ ਰਹੀ ਹੈ ਕਿ ਸਾਡੇ ਨਾਲ ਬਣ ਕੀ ਰਿਹਾ। ਜਿਹੜਾ ਜਥੇਦਾਰ ਅਸੀਂ ਲਾਉਣੇ ਆ ਉਹ ਬਹੁਤਾ ਚਿਰ ਰਹਿੰਦਾ ਨਹੀਂ। ਜੇ ਕੋਈ ਪੰਥਕ ਗੱਲ ਕਰਦਾ ਹੈ ਉਹਦੇ ਨਾਲ ਕੋਈ ਤੁਰਨ ਨੂੰ ਤਿਆਰ ਨਹੀਂ, ਉਹਨੂੰ ਗਦਾਰ ਆਖਿਆ ਜਾਂਦਾ ਹੈ, ਉਹਦੇ ਨਾਲ ਕੋਈ ਚੱਲਣ ਨੂੰ ਤਿਆਰ ਨਹੀਂ। ਹੁਣ ਜੇਲ੍ਹਾਂ ਦੇ ਵਿੱਚੋਂ ਬੰਦੀ ਸਿੰਘਾਂ ਨੂੰ ਜਥੇਦਾਰ ਲਾ ਕੇ ਕੀ ਅਸੀਂ ਆਪਣੀ ਡੁੱਬਦੀ ਬੇੜੀ ਨੂੰ ਪਾਰ ਲਾ ਸਕਾਂਗੇ? ਕੀ ਇਹ ਇਹਨੂੰ ਲੋਕ ਕੋਈ ਵੋਟਾਂ ਦਾ ਸਟੰਟ ਨਹੀਂ ਕਹਿਣਗੇ ਕਿ ਸਿਰਫ ਰਾਜਨੀਤੀ ਵਾਸਤੇ ਹੈ? ਜਾਂ ਫਿਰ ਲਾਓ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ, ਉਹਨਾਂ ਦੀ ਵੱਡੀ ਕੁਰਬਾਨੀ ਹੈ, ਲਾਓ ਜਥੇਦਾਰ, ਪਰ ਕਰੋ ਐਲਾਨ ਕਿ ਮਹੀਨੇ ਜਾਂ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ। ਜਥੇਦਾਰ ਲਾਉਣ ਤੋਂ ਪਹਿਲਾਂ ਪਹਿਲਾਂ ਟਾਈਮ ਬਾਉਂਡ ਕਰੋ ਕਿ ਇੰਨਾ ਚਿਰ ਸੰਘਰਸ਼ ਕਰਾਂਗੇ, ਦਿੱਲੀ ਦੀ ਸਰਕਾਰ ਪੰਜਾਬ ਦੀ ਸਰਕਾਰ ਨੂੰ ਗੋਡੇ ਟੇਕਣ ਵਾਸਤੇ ਮਜਬੂਰ ਕਰ ਦਿਆਂਗੇ। ਉਹ ਕਰਨ ਵਾਸਤੇ ਤੇ ਅਸੀਂ ਤਿਆਰ ਨਹੀਂ। ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਬੰਦੀ ਸਿੰਘਾਂ ਦਾ, ਕਹਿੰਦੇ ਜੀ ਉਹ ਤੇ ਕਾਮਰੇਡ ਬਲਵਿੰਦਰ ਵਰਗਿਆਂ ਨੇ ਮੋਰਚਾ ਲਾਇਆ, ਉੱਥੇ ਕੋਈ ਜਾ ਕੇ ਨਹੀਂ ਬੈਠਾ। ਜਿਹੜੇ ਬੰਦੇ ਕਹਿੰਦੇ ਸੀ ਕਿ ਮੋਰਚਾ ਕਾਮਰੇਡਾਂ ਨੇ ਲਾਇਆ, ਤੇ ਉਹ ਆਪ ਸਾਰੇ ਕੋਈ ਕਿਸੇ ਪਾਰਟੀ 'ਚ ਚਲਿਆ ਗਿਆ, ਕੋਈ ਕਿਸੇ 'ਚ ਚਲਿਆ ਗਿਆ। ਉਹ ਬੰਦੇ ਦੋਸਤ ਉੱਥੇ ਹੀ ਖੜੇ ਨੇ। ਇਹਦੇ ਨਾਲੋਂ ਚੰਗਾ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਦਾ ਜਥੇਦਾਰ ਲਾ ਦਿੰਦੇ, ਕਿਉਂਕਿ ਸਰਬੱਤ ਖਾਲਸਾ ਦੇ ਵਿੱਚ ਸੱਤ ਲੱਖ ਬੰਦੇ ਨੇ, ਉਹਨਾਂ ਨੂੰ ਜਥੇਦਾਰ ਲਾਇਆ ਹੋਇਆ ਹੈ, ਉਹਨਾਂ ਨੂੰ ਹੀ ਅਕਾਲ ਤਖਤ ਦਾ ਜਥੇਦਾਰ ਥਾਪ ਦਿੱਤਾ ਜਾਂਦਾ ਤੇ ਨਾਲ ਬਲਵੰਤ ਸਿੰਘ ਰਾਜੋਆਣਾ ਨੂੰ ਕਿਸੇ ਹੋਰ ਤਖਤ ਦਾ ਜਥੇਦਾਰ ਲਾ ਦਿੰਦੇ। ਪਰ ਦੋਸਤੋ, ਮੇਰੀ ਸਮਝ ਦੇ ਮੁਤਾਬਕ ਮੈਨੂੰ ਨਹੀਂ ਇਹ ਠੀਕ ਲੱਗਦਾ। ਜੇਕਰ ਬੰਦੀ ਸਿੰਘਾਂ ਨੂੰ ਜੇਲ੍ਹ ਦੇ ਵਿੱਚੋਂ ਕਢਾਉਣਾ ਹੀ ਨਹੀਂ ਬਾਹਰ, ਸਿਰਫ ਸਿਆਸਤ ਕਰਨੀ ਹੈ, ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਚਾਹੇ ਜਥੇਦਾਰ ਬਣਾ ਦਈਏ, ਚਾਹੇ ਜੋ ਮਰਜ਼ੀ ਕਹਿ ਲਓ। ਉਹ ਤੇ ਜਥੇਦਾਰ ਪਹਿਲਾਂ ਹੀ ਨੇ ਉਹ ਤੇ ਕੌਮ ਦੇ ਜਥੇਦਾਰ ਪਹਿਲਾਂ ਹੀ ਬਣ ਚੁੱਕੇ ਐ, ਜਦੋਂ ਉਹਨਾਂ ਨੇ ਏਡੀ ਵੱਡੀ ਕੁਰਬਾਨੀ ਕਰ ਦਿੱਤੀ, ਜਦੋਂ ਉਸ ਬੇਅੰਤ ਬੁੱਚੜ ਨੂੰ ਸਜ਼ਾ ਦੇ ਦਿੱਤੀ, ਉਹ ਤੇ ਕੌਮ ਨੇ ਸਿਰ ਤੇ ਬਹਾ ਲਏ, ਉਹਨਾਂ ਦੀ ਕੁਰਬਾਨੀ ਹੈ। ਪਰ ਸਜ਼ਾ ਭੁਗਤਣ ਤੋਂ ਬਾਅਦ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਹੋਇਆ ਤੇ ਅਸੀਂ ਉਹਨਾਂ ਨੂੰ ਬਾਹਰ ਲਿਆਉਣ ਦੇ ਵਾਸਤੇ ਕੋਈ ਸੰਘਰਸ਼ ਨਹੀਂ ਕਰ ਰਹੇ, ਕੋਈ ਪੈਰਵਾਈ ਨਹੀਂ ਚੱਜ ਨਾਲ ਕਰ ਰਹੇ, ਤੇ ਜਥੇਦਾਰ ਲਾ ਕੇ ਅਸੀਂ ਕਿਵੇਂ ਬੇੜੀ ਨੂੰ ਪਾਰ ਲਾ ਲਵਾਂਗੇ? ਸੋ ਇਸ ਤਰ੍ਹਾਂ ਦੋਸਤੋ ਮੇਰੀ ਰਾਏ ਹੈ ਕਿ ਜੇਕਰ ਜਥੇਦਾਰ ਲਾਉਣਾ ਹੈ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਹਿਲਾਂ ਜਥੇਦਾਰ ਲਾਇਆ ਹੋਇਆ ਉਸੇ ਨੂੰ ਪੱਗਾਂ ਦਿੱਤੀਆਂ ਜਾਣ। ਅਕਾਲ ਤਖਤ ਦੇ ਜਥੇਦਾਰ ਜਾਣ, ਭਾਈ ਜਗਤਾਰ ਸਿੰਘ ਹਵਾਰਾ ਨੂੰ ਜਾ ਕੇ ਦਸਤਾਰਾਂ ਦੇ ਦੇਣ, ਉਹਨਾਂ ਨੂੰ ਜਥੇਦਾਰ ਮੰਨ ਲੈਣ, ਤੇ ਜਗਤਾਰ ਸਿੰਘ ਹਵਾਰਾ ਅੰਦਰੋਂ ਬੈਠੇ ਫਿਰ ਐਲਾਨ ਕਰਨ ਸਿੱਖ ਕੌਮ ਦੇ ਨਾਂ ਤੇ। ਤੇ ਜੇਕਰ ਜਗਤਾਰ ਬਲਵੰਤ ਸਿੰਘ ਰਾਜੋਆਣੇ ਨੂੰ ਜਥੇਦਾਰ ਲਾਇਆ ਜਾਂਦਾ ਹੈ, ਕੋਈ ਕੁਰਬਾਨੀ ਕਿਸੇ ਦੀ ਘੱਟ ਵੱਧ ਨਹੀਂ, ਓਨੀ ਜਗਤਾਰ ਸਿੰਘ ਹਵਾਰਾ ਦੀ ਹੈ, ਓਨੀ ਰਾਜੋਆਣੇ ਦੀ ਹੈ, ਓਨੀ ਭਾਈ ਤਾਰਾ, ਭਿਉਰਾ, ਲੱਖਾ, ਭੁੱਲਰ, ਸਾਰਿਆਂ ਦੀ ਕੁਰਬਾਨੀ ਤੇ ਇੱਕੋ ਜਿਹੀ ਹੈ। ਫਿਰ ਦੋਸਤੋ ਕਿਉਂ ਇੱਕ ਦੂਜੇ ਨੂੰ ਛੋਟਾ ਵੱਡਾ ਕੀਤਾ ਜਾ ਰਿਹਾ ਹੈ? ਇਹਦੇ ਵਿੱਚ ਕੋਈ ਸਿਆਸਤ ਤੇ ਨਹੀਂ ਕੰਮ ਕਰ ਰਹੀ। ਸਿਆਸਤ ਤੋਂ ਉੱਪਰ ਹੋ ਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੰਘਰਸ਼ ਵਿੱਢਣਾ ਚਾਹੀਦਾ ਹੈ, ਨਾ ਕਿ ਸਾਨੂੰ ਸਿਰਫ ਕਾਗਜ਼ਾਂ ਦੇ ਵਿੱਚ ਜਥੇਦਾਰ ਬਣਾ ਕੇ ਰੱਖ ਲੈਣੇ ਚਾਹੀਦੇ ਹੈ। ਦੋ ਅਕਾਲੀ ਦਲ ਬਣ ਚੁੱਕੇ ਹੈ, ਦੋਨੇ ਅਕਾਲੀ ਦਲਾਂ ਦਾ ਫਰਜ਼ ਬਣਦਾ ਹੈ ਕਿ ਉਹ ਮੋਰਚੇ ਲਾਉਣ। ਪਹਿਲਾਂ ਅਕਾਲੀ ਦਲ ਦਾ ਕੰਮ ਕੀ ਹੁੰਦਾ ਸੀ? ਰਾਜ ਕਰਨਾ ਅਕਾਲੀ ਦਲ ਦਾ ਸੰਕਲਪ ਨਹੀਂ ਸੀ। ਅਕਾਲੀ ਦਲ ਦਾ ਸੰਕਲਪ ਸੀ ਮੋਰਚੇ ਲਾਉਣੇ, ਜੇਲ੍ਹਾਂ ਭਰਨੀਆਂ, ਸਿੱਖ ਕੌਮ ਵਾਸਤੇ ਕੁਰਬਾਨੀਆਂ ਕਰਨੀਆਂ, ਉਹਨੂੰ ਅਕਾਲੀ ਆਖਿਆ ਜਾਂਦਾ ਸੀ। ਕਿ ਰਾਜ ਕਰਨ ਵਾਲੇ ਨੂੰ, ਕੁਰਸੀ ਵਾਸਤੇ ਦਿੱਲੀ ਨਾਲ ਸਮਝੌਤੇ ਕਰਨ ਵਾਲੇ ਨੂੰ ਅਕਾਲੀ ਆਖਿਆ ਜਾਂਦਾ ਹੈ? ਨਹੀਂ ਆਖਿਆ ਜਾਂਦਾ ਦੋਸਤੋ, ਬਿਲਕੁਲ ਨਹੀਂ ਆਖਿਆ ਜਾਂਦਾ। ਅਕਾਲੀ ਉਹ ਹੁੰਦਾ ਹੈ ਜਿਹੜਾ ਦਿੱਲੀ ਨਾਲ ਟੱਕਰ ਲਾ ਕੇ ਚੱਲੇ, ਜਿਹੜਾ ਦਿੱਲੀ ਅੱਗੇ ਗੋਡੇ ਟੇਕ ਦਿੰਦਾ ਹੈ, ਉਹ ਅਕਾਲੀ ਤੇ ਤੇ ਆਟੋਮੈਟਿਕ ਹੀ ਸ਼ੱਕ ਖੜਾ ਹੋ ਜਾਂਦਾ ਹੈ। ਅਸੀਂ ਦਿੱਲੀ ਨਾਲ ਮਿਲ ਕੇ ਜੇ ਰਾਜ ਕਰਾਂਗੇ ਤੇ ਫਿਰ ਅਸੀਂ ਕਾਹਦੇ ਅਕਾਲੀ ਰਹਿ ਗਏ? ਅਸੀਂ ਤੇ ਨਿਵ ਗਏ ਉਹਨਾਂ ਅੱਗੇ, ਝੁਕ ਗਏ ਅਸੀਂ ਤਾਂ ਉਹਨਾਂ ਅੱਗੇ। ਤੇ ਜਿਹੜਾ ਦਿੱਲੀ ਨਾਲ ਮਿਲ ਜਾਂਦਾ ਹੈ ਉਹਨੂੰ ਤੇ ਗਦਾਰ ਆਖਿਆ ਜਾਂਦਾ ਹੈ, ਨਾ ਕਿ ਉਹਨੂੰ ਅਕਾਲੀ ਆਖਿਆ ਜਾਂਦਾ ਹੈ। ਇਹੋ ਜਿਹੀਆਂ ਕੁਰਸੀਆਂ ਕੀ ਸਾਨੂੰ ਮਾਣ ਤੇ ਸੋਭਾ ਦੇਣਗੀਆਂ? ਜਿਹੜੇ ਕੰਮ ਦੇ ਵਿੱਚ ਸਾਡੀ ਬਦਨਾਮੀ ਹੁੰਦੀ ਹੋਵੇ, ਜਿਹੜੀ ਦਿੱਲੀ ਸਾਡੇ ਸਿਰਾਂ ਦੇ ਵਿੱਚ ਛਿੱਤਰ ਮਾਰਦੀ ਹੋਵੇ, ਸਾਨੂੰ ਜਿਉਂਦਿਆਂ ਨੂੰ ਅੱਗ ਲਾਉਂਦੀ ਹੋਵੇ, ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਮਾਰਦੀ ਹੋਵੇ, ਸਿਰਫ ਇਹ ਗੱਲ ਵਾਸਤੇ ਕਿ ਤੁਸੀਂ ਸਾਡੀ ਲੱਤ ਥੱਲੇ ਦੀ ਲੰਘੋ, ਇਹੋ ਜਿਹੇ ਰਾਜਾਂ ਨੂੰ ਅੱਗ ਲਾਉਣੀ ਹੈ, ਇਹੋ ਜਿਹੇ ਰਾਜ ਨੂੰ ਫੂਕਣਾ ਹੈ। ਤੇ ਜੇਕਰ ਕਰਨਾ ਹੈ ਤੇ ਸਿੱਧੇ ਹੋ ਕੇ ਸੰਘਰਸ਼ ਕਰੋ, ਸੰਘਰਸ਼ ਲੀਕੋ, ਟਾਈਮ ਦਿਓ ਕਿ ਜੇਕਰ ਇੰਨੇ ਚਿਰ ਤੱਕ ਬੰਦੀ ਸਿੰਘ ਛੱਡਣੇ ਆ ਛੱਡ ਦਿਓ, ਨਹੀਂ ਤੇ ਸਾਰਾ ਪੰਜਾਬ ਸੜਕਾਂ ਤੇ ਆਊਗਾ, ਨਾਲ ਦੀ ਨਾਲ ਬੰਦੀ ਸਿੰਘ ਬਾਹਰ ਆ ਜਾਣਗੇ। ਪਰ ਮਗਰਮੱਛ ਦੇ ਹੰਝੂ ਨਾ ਵਹਾਓ, ਲੋਕਾਂ ਨੂੰ ਨਾ ਚੱਕਰ 'ਚ ਪਾਓ। ਪਹਿਲਾਂ ਜਗਤਾਰ ਸਿੰਘ ਹਵਾਰੇ ਨੂੰ ਸਰਬੱਤ ਖਾਲਸਾ ਦੇ ਵਿੱਚ ਬੜੇ ਨਾਅਰੇ ਲੱਗੇ, ਬੜੇ ਜੈਕਾਰੇ ਲੱਗੇ, ਮੈਂ ਵਿੱਚ ਸੀ, ਅਸੀਂ ਹਾਜ਼ਰ ਸੀ, ਬੱਸ ਭਰ ਕੇ ਲੈ ਕੇ ਗਏ ਸੀ ਲੋਕਾਂ ਦੀ ਪਿੰਡ ਦੇ ਵਿੱਚੋਂ। ਪਰ ਨਿਕਲਿਆ ਕੀ ਦੋਸਤੋ? ਅੱਜ ਦਸ ਸਾਲ ਬੀਤ ਗਏ ਐ, ਸਰਬੱਤ ਖਾਲਸਾ ਵਾਲੇ ਜਥੇਦਾਰਾਂ ਨੇ ਕਰਿਆ ਕੀ? ਕੌਮ ਦੇ ਸਿਰ ਤੇ ਨਮੋਸ਼ੀ ਆਈ ਹੈ। ਸਾਡਾ ਜਥੇਦਾਰ ਬਣੇ ਨੂੰ ਦਸ ਸਾਲ ਹੋ ਗਏ ਹੁਣ ਹਵਾਰਾ ਸਾਹਿਬ ਨੂੰ, ਤੇ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਾ ਲਿਆ ਸਕ ਗਏ। ਇਹ ਤੇ ਸਾਡਾ ਉਦੋਂ ਵੀ ਬਦਨਾਮੀ ਹੈ, ਇਹਦੇ ਨਾਲੋਂ ਤੇ ਚੰਗਾ ਸੀ ਜਥੇਦਾਰ ਨਾ ਬਣਾਉਂਦੇ। ਅੱਜ ਅਸੀਂ ਰਾਜੋਆਣੇ ਨੂੰ ਜਥੇਦਾਰ ਬਣਾਈ ਜਾਂਦੇ ਆ, ਜੇਲ੍ਹ ਤੋਂ ਬਾਹਰ ਅਸੀਂ ਉਹਨੂੰ ਵੀ ਨਹੀਂ ਲੈ ਕੇ ਆਉਣਾ, ਤੇ ਲੋਕ ਕੀ ਆਖਣਗੇ ਕਿ ਜਥੇਦਾਰਾਂ ਨੂੰ ਛੁਡਾ ਨਹੀਂ ਸਕਦੇ ਜੇਲ੍ਹਾਂ ਤੋਂ। ਇਹਦੇ ਨਾਲੋਂ ਚੰਗਾ ਜਥੇਦਾਰ ਨਾ ਬਣਾਓ। ਜੇਕਰ ਬਣਾਉਣੇ ਆ ਤੇ ਟੋਏ ਟਾਈਮ ਬਾਉਂਡ ਕਰੋ ਅਕਾਲ ਤਖਤ ਤੋਂ ਕਿ ਇੰਨੇ ਚਿਰ ਨੂੰ ਉਹਨਾਂ ਨੂੰ ਦਸਤਾਰਬੰਦੀ ਉਦੋਂ ਦੇਵਾਂਗੇ ਜਦੋਂ ਜੇਲ੍ਹ ਚੋਂ ਰਿਹਾ ਹੋ ਜਾਣਗੇ। ਮਹੀਨੇ ਦਾ ਟਾਈਮ ਰੱਖ ਦਿਓ, ਜਥੇਦਾਰ ਐਲਾਨ ਦਿਓ ਤੇ ਮਹੀਨੇ ਦਾ ਨਾਲ ਟਾਈਮ ਰੱਖ ਦਿਓ ਕਿ ਜੇਕਰ ਸਰਕਾਰ ਨੇ ਨਾ ਛੱਡੇ ਤੇ ਸੰਘਰਸ਼ ਕਰਾਂਗੇ। ਇਸ ਤਰ੍ਹਾਂ ਦੋਸਤੋ ਕੰਮ ਕਰਨਾ ਚਾਹੀਦਾ ਹੈ, ਨਾ ਕਿ ਝੂਠੇ ਮੂਠੇ ਜਥੇਦਾਰ ਬਣਾ ਕੇ ਲੋਕਾਂ ਨੂੰ ਦੋਸਤੋ ਭੁਲੇਖੇ 'ਚ ਪਾਉਣਾ ਚਾਹੀਦਾ ਹੈ। ਇੰਨੀਆਂ ਕੁ ਨਿੱਜੀ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਚੰਗੀ ਲੱਗੀ ਵੀਡੀਓ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।